ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਬੈਠਦੇ ਨੇ ਜਰਸੀ ਆ ਬਈ ਟੌਪ, ਤੇ ਤਿੰਨ ਇਹ ਗੱਭਣਾਂ ਨੇ ਬਈ, ਇੱਕ ਤਾਜੀ ਸੂਈ ਵੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਨੰਦ ਭਗਤਾ ਭਾਈ, ਬਰਗਾੜੀ, ਬਾਜਾਖਾਨਾ, ਇਹ ਨੇੜੇ ਆ ਜਾਂਦੇ ਜੀ।
ਮੋਬਾਈਲ ਨੰਬਰ ਬੋਲ ਦਿਓ।
9876043858 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਡਾਕਟਰ।
ਕਿੰਨੇ ਦਿਨ ਲੈਂਦੀ ਹੈ?
ਇਹਦੇ ਹਫ਼ਤਾ ਕੁ ਡੇਟ ਮੁਕਾਬਤ ਪਏ ਆ ਜੀ ਇਹਦੇ।
ਠੀਕ ਆ, ਹਫਤੇ ਦੀ ਕੱਚੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਵੀਰੇ ਆਪਣੀ ਘਰ ਦੀ ਹੈ, ਇਹ ਆਪਾਂ ਲਈ ਨਹੀਂ ਜੀ।
ਠੀਕ ਆ।
ਪਹਿਲਾਂ ਦੁੱਧ ਆਪਾਂ ਆਪ ਹੀ 26-27 ਕਿਲੋ ਪਹਿਲਾਂ ਦੁੱਧ ਚੋਇਆ ਵਾ ਜੀ ਇਹਦਾ।
ਚੋਇਆ ਵਾ।
ਹਾਂਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ, ਫੁੱਲ ਰਾਜੀ ਆ, ਅਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿੱਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਈ ਕਹਿੰਦਾ ਆਪਣੇ ਘਰ ਦੀ ਵਹਿੜ ਆ ਬਾਈ, ਮੁੱਲ ਨਹੀਂ ਖਰੀਦੀ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਤੋਰਾ ਤਾਰਾ ਕਮਾਲ ਆ, ਚੰਗੀ ਆ ਵਹਿੜ, ਸੁਨੱਖੀ ਆ, ਥਣ ਲੇਵਾ ਬੜਾ ਕਮਾਲ ਆ। ਚਵਾਈ ਕਿਵੇਂ ਸੀ?
ਚਵਾਈ ਚੂਈ ਦਾ ਪੰਪ ਵਰਗੀ ਹੈ ਬਾਈ ਯਾਰ।
ਪੰਪ ਵਰਗੀ ਆ।
ਹਾਂਜੀ।
ਠੀਕ ਆ ਬਾਈ, ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਫਿਰ?
ਮੁੱਲ ਵੀਰੇ ਫੋਨ ਤੇ ਹੀ ਕਰ ਲਾਂਗੇ ਇਹਦਾ।
ਜਾਇਜ਼ ਹੀ ਹੋਊਗਾ।
ਜਾਇਜ਼ ਹੀ ਕਰਾਂਗੇ ਬਾਈ, ਚੰਗੇ ਡੰਗਰ ਤੇ ਚੰਗਾ ਪੈਸਾ ਲੱਗਦਾ ਬਾਈ ਯਾਰ।
ਸਹੀ ਗੱਲ ਆ।
ਹਾਂਜੀ, ਪਹਿਲਾਂ ਤੋਂ 26-27 ਕਿਲੋ ਦਿੱਤਾ ਹੋਇਆ, ਤੇ ਪਲੱਸ ਜਾਊਗੀ ਬਾਈ।
ਮੁੱਲ ਆ ਜਿਹੜਾ। ਠੀਕ ਆ।
ਤੁਹਾਨੂੰ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਆਂ ਜੀ ਕਰਮ ਵਾਲੀ ਦੇ। ਬਾਕੀ ਸੀਮਨ ਸੂਮਨ ਬਹੁਤ ਵਧੀਆ ਜਰਸੀ ਦਾ ਲੱਗਿਆ ਵਾ ਮਗਰ ਬਾਈ।
ਧਾਰਾਂ ਵੀ ਠੀਕ ਆ।
ਦੇਖ ਬਾਈ।
ਧਾਰਾਂ ਬਾਈ ਕਹਿੰਦਾ ਗੱਬਣ ਦੀਆਂ ਹੀ ਮਾਰ ਕੇ ਦਿਖਾ ਦਿੰਦੇ ਆ। ਲੈ ਚੋਣ ਬੜਾ ਚੰਗਾ ਯਾਰ ਹਨਾ, ਗੱਬਣ ਦੀਆਂ ਧਾਰਾਂ ਦੇਖੋ ਤੁਸੀਂ, ਜਦੋਂ ਸੂ ਵੀ ਮੈਂ ਕਹਿੰਦਾ ਕਿਆ ਬਾਤ ਹੈ।
ਬਾਈ ਬਾਹਲੀ ਠੰਡੀ ਸੀਲ ਹੈ, 30 ਕਿਲੋ ਦੁੱਧ ਦੀ ਗਾਰੰਟੀ ਆਪਾਂ ਨੇੜੇ ਜਾਊਗੀ ਬਾਈ ਜਰ ਬਿਲਕੁਲ।
ਠੀਕ ਆ,
ਪੰਜਾਬ ਵਾਲੀ ਜਰਸੀ ਆਏ ਨਹੀਂ ਕੋਈ ਨਾ ਕੋਈ ਲੈਣ ਔਲ ਨਾ ਸ਼ੌਲ।
ਸਹੀ ਗੱਲ ਆ, ਕੋਈ ਲੱਸੀ ਲਾਮੀ ਨਹੀਂ, ਕੋਈ ਰੰਗ ਦੀ ਨਹੀਂ ਘਾਟ।
ਹਾਂਜੀ, ਠੰਡੀ ਠੰਡੀ ਬਹੁਤ ਆ, ਤੇਲ ਤੂਲ ਬਹੁਤ ਚਾਰਿਆ ਵੱਛੀ ਨੂੰ, ਆਪਣੇ ਘਰ ਦੀ ਹੈ, ਲਈ ਨਹੀਂ ਪਈ।
ਠੀਕ ਆ,
ਪਹਿਲਾਂ ਚੋਈ ਵੀ ਆਪਣੀ ਵੱਛੀ ਪਾਲੀ ਵੀ ਸੀਗੀ।
ਬਹੁਤ ਠੀਕ ਆ।
ਹਾਂਜੀ।
2 ਨੰਬਰ ਬੈਡ ਕਿਹੜਾ ਸੂਆ,
2 ਨੰਬਰ ਬਈ ਇਹ ਦੂਜਾ ਸੂਆ ਸੂੰਦੀ ਹੈ, ਇਹ ਆਪਣੀ ਲਈ ਵੀ ਆ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਈ ਹਫ਼ਤਾ ਕੁ ਲਊਗੀ, ਠੰਡੀ ਠੰਡੀ ਇਹ ਵੀ ਬਹੁਤ ਆ, ਦੇਖੋ ਜੀ।
ਹਾਂ, ਕਿਵੇਂ ਮਰਜ਼ੀ ਹੱਥ ਲਾਈ ਚਲਾ ਨਾ।
ਲੈ ਹਾਂਜੀ, ਦੁੱਧ ਇਹ ਵੀਰੇ ਪਹਿਲਾਂ ਦਾ 15 ਕਿਲੋ ਦਿੱਤਾ ਵਾ ਇਹਦਾ।
ਕੀ ਰਿਕਾਰਡ ਆ ਵੈਸੇ ਦੋਨਾਂ? ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਅਡਰ ਚੰਗਾ, ਢਿੱਲਾਂ ਢੁੱਲਾਂ ਚੰਗੀਆਂ। ਅੱਜ ਇਹ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਫੇਸ ਵੀ ਬੜਾ ਪਿਆਰਾ ਹੈ। ਵੱਡੀ ਗੱਲ ਗਰਮੀ ਨਹੀਂ ਮੰਨਦੀ।
ਗਰਮੀ ਨਹੀਂ ਮੰਨਦੀ ਜੀ, ਕ੍ਰੋਸ ਆ, ਦੁੱਧ ਵਾਲਾ ਪੀਸ ਹੀ ਆ ਬਸ।
ਸਹੀ ਗੱਲ ਆ, ਕ੍ਰਾਸ ਆ, ਦੁੱਧ ਵਾਲਾ ਪੀਸ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਨ ਫੂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਠੰਡੀ ਪੂਰੀ ਆ।
ਠੰਡੀ ਠੰਡੀ ਬਹੁਤ ਆ ਬਾਈ।
ਬਾਈ ਨੇ ਹੱਥ ਲਾਇਆ ਸੀ, ਲੈ ਕੋਈ ਵੀ ਚੱਕਰ ਨਹੀਂ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਕਹਿੰਦਾ ਜਿਵੇਂ ਮਰਜ਼ੀ ਬੈਠਾ ਰਹੇ, ਕਹਿੰਦੀ ਕੁਛ ਨਹੀਂ ਕਰਮ।
ਆਈਂ ਬਹਿ ਜੀ ਭਲਾ ਦੀ, ਐਂ ਨਹੀਂ ਗੱਲ ਕੋਈ ਲੈ। ਹਾਂਜੀ ਹਾਂਜੀ,
ਤੇ ਕੀ ਮੁੱਲ ਆ ਜਾਇਜ਼ ਆ?
ਇਹ ਵੀਰੇ ਮੁੱਲ ਦਾ 60 ਕਰਾ ਲਓ, 65 ਕਰਾ ਲਓ, 52 ਦੀ ਦੇਣੀ ਹੈ ਜੀ।
52,000 ਦੀ ਦੇ ਦਾਂਗੇ।
ਹਾਂਜੀ, ਮਾਨਤਨ ਥੋੜਾ ਬਹੁਤ ਆਊਗਾ ਘਰੇ ਆਏ ਦਾ।
ਮਾਨਤਾਨ ਹੋ ਜੂ ਵਿੱਚੋਂ।
ਸੀਲ ਠੰਡੀ ਬਹੁਤ ਆ, 14-15 ਕਿਲੋ ਪਹਿਲਾਂ ਦਾ ਦਿੱਤਾ, ਪਲੱਸ ਜਾਊਗਾ ਇੱਥੇ।
ਓਕੇ ਬਾਈ, 52,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਚੀ ਕੱਚੀ ਆ, ਥਣ ਲੇਵਾ ਬੜਾ ਕਮਾਲ ਦਾ। ਅੱਗੇ ਤੋਂ ਲੇਵਾ ਦਿਖਾਉਣੇ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ ਨੇ।
ਥਾਂ ਥੁਣ ਦੇ
ਕਿਆ ਬਾਤ ਆ ਨਾ। ਲੈ ਠੰਡੀ ਠੰਡੀ ਫੁੱਲ ਆ ਬਾਈ, ਕਿਆ ਬਾਤ। ਅੱਗੇ ਵੀਰੇ 3 ਨੰਬਰ।
ਇਹ ਵੀ ਗੱਭਣ ਆ ਵੀਰੇ,
ਕਿੰਨੇ ਕਿੰਨੇ ਲੈਂਦੀ ਆ?
ਇਹ ਵੀ ਹਫ਼ਤਾ ਕੁ ਲੈਂਦੀ ਹੈ ਵੀਰੇ। ਦੁੱਧ ਪਹਿਲਾਂ ਦਾ ਇਹਦਾ ਵੀ 14 ਕਿਲੋ ਦਿੱਤਾ ਵਾ।
ਕੀ 14 ਕਿਲੋ।
ਹਾਂਜੀ ਹਾਂਜੀ, ਠੰਡੀ ਠੰਡੀ ਬਹੁਤ ਆ ਵੀਰੇ।
ਥਣ ਬੜਾ ਚੰਗਾ। ਚਵਾਈ ਚੁਈ ਚੰਗੀ ਆ।
ਥੋੜਾ ਕੈਮਰੇ ਤੋਂ ਡਰ ਜਾਂਦਾ ਪਸ਼ੂ, ਘਰੇ ਰੱਖਣ ਨੂੰ ਵਧੀਆ।
ਠੀਕ ਆ,
ਮੱਝਾਂ ਨਾਲ 14-15 ਕਿਲੋ ਐ ਆਰਾਮਦਾਰੀ ਨਾਲ ਖੁੱਲੀ ਨਾਰਮਲ ਸੇਵਾ ਨਾਲ ਕੱਢੂ ਬਾਈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਇਹ ਵੀ ਤੋਂ ਠੰਡੀ ਠੰਡੀ ਬਹੁਤ ਹੈ, ਕਹਿੰਦੀ ਕੁਝ ਨਹੀਂ ਜੀ।
ਸਿੰਘ ਜ਼ਰੂਰ ਆ, ਕਹਿੰਦੀ ਕੁਛ ਨਹੀਂ ਆ, ਕਹਿੰਦੀ ਕੁਛ ਨਹੀਂ। ਮੱਝਾਂ ਵਾਲਾ ਸੁਭਾਅ ਹੈਗਾ ਬਾਈ, ਤੇ ਦੁੱਧ ਵੀ ਮੱਝਾਂ ਵਾਂਗੂ ਚਿੱਟਾ ਦਊਗੀ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ।
ਹਾਂਜੀ,
ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਆਰਡਰ ਕਮਾਲ ਦਾ, ਕੱਚੀ ਕੱਚੀ ਆ ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰੂ।
ਭਰਾ ਪੁੱਤ ਭੱਜੀ ਜਾਂਦੀ ਹੈ।
ਕੀ ਮੁੱਲ ਆ ਦਾ ਜਾਇਜ਼ ਆ?
ਮੁੱਲ ਇਹਦਾ 42,000 ਹੈ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ। 42,000 ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਚੀ ਆ, ਲੇਵੇ ਦੀਆਂ ਬਲਡਲਾਂ ਦੱਸਦੀਆਂ, ਆਰਡਰ ਹੋਰ ਵੀ ਸੋਹਣਾ ਤਿਆਰ ਕਰੋ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ, ਠੰਡੀ ਠੰਡੀ ਬਹੁਤ ਆ ਬਈ। ਇਹਦਾ ਥੋੜਾ ਕੈਮਰੇ ਤੋਂ ਡਰਦੀ, ਦੇਖਿਓ ਲੈ।
ਸਹੀ ਗੱਲ। ਮੱਝ ਹੀ ਆ ਬਈ, ਮੱਝ ਤੇ 1.25 ਲੱਖ ਲਾਉਣ ਨਾਲ ਹਨਾ।
ਮੱਝ ਹੀ ਹੈ ਬਈ ਇਹ ਜੀ, 1.25 ਲੱਖ ਦੀ ਮੱਝ 14 ਕਿਲੋ ਤਾਂ ਕੱਢਦੀ ਨਹੀਂ ਬਈ ਯਾਰ।
ਸਹੀ ਗੱਲ ਆ, ਸਹੀ ਗੱਲ।
ਹਾਂਜੀ, ਇਹ ਸੂਈ ਹੈ ਜੀ, ਪਰਸੋਂ ਸੂਈ ਹੈ, ਤਾਂ 10 ਕਿਲੋ ਬੌਲੀ ਨੈਟ ਤਿਆਰ ਹੈ ਇਹ ਥੱਲੇ।
ਅੱਗੇ ਭਰਾ 4 ਨੰਬਰ। ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ, ਮਗਰ ਬੱਚਾ ਜੀ ਇਹਦੇ।
ਬੱਚਾ ਕੀ ਦਿੱਤਾ? ਬੱਚਾ ਦਿੱਤਾ। ਖੋਲ ਦੋ ਬਈ ਤੋਰ।
ਹਾਂਜੀ, ਠੰਡੀ ਠੰਡੀ ਇਹ ਵੀ ਬਹੁਤ ਚੰਗੀ ਹੈ ਜੀ, ਦੇਖੋ ਦੇਖਿਓ ਜੀ, ਠੰਡੀ ਠੰਡੀ ਇਹ ਵੀ ਬਹੁਤ ਚੰਗੀ ਹੈ।
10 ਲੀਟਰ ਬੌਲਾ ਬਾਈ ਕਹਿੰਦਾ ਹਾਜ਼ਰਾ ਕੰਡਿਆ ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕੁਛ ਨਹੀਂ।
ਹਾਂਜੀ
ਥਣ ਥੁਣ ਬਹੁਤ ਚੰਗਾ। ਇਹ ਵੀ ਮੱਝ ਵਾਲਾ ਕੰਮ ਹੀ ਆ ਬਈ, ਮੱਝ ਵਾਂਗੂ।
ਹਾਂਜੀ, 14 ਕਿਲੋ ਇਹਨੇ ਦੁੱਧ ਕੱਢਣਾ, ਹੁਣ 10 ਕਿਲੋ ਬੌਲੀ ਨੈਟ ਆ ਬਾਈ।
ਠੀਕ ਆ, 10 ਲੀਟਰ ਬੌਲੀ ਬਾਈ ਕਹਿੰਦਾ ਨੈਟ ਤਿਆਰ ਆ।
ਹਾਂਜੀ
ਫੇਸ ਚੰਗਾ, ਕੱਦ ਵੱਡ ਚੰਗਾ, ਚਮਕ ਫੁੱਲ ਆ, ਆਰਡਰ ਬੜਾ ਚੰਗਾ, ਥਣ ਥੁਣ ਚੰਗਾ, ਤੋਰਾ ਤਾਰਾ ਵੀ ਚੰਗਾ।
ਹਾਂਜੀ, ਬਾ ਕੱਲੀ ਪੂਛੋਂ ਮਾਰ ਖਾਂਦੀ ਹੈ ਜੀ।
ਹਾਂ ਸਹੀ ਗੱਲ ਆ।
ਹਾਂਜੀ, ਠੰਡੀ ਠੰਡੀ ਬਹੁਤ ਆ। ਬਾਕੀ ਭਾਅ ਵੀ ਛੋਟੇ ਹੀ ਹੈ ਜਾਇਜ਼ ਹਿਸਾਬ ਨਾਲ।
ਕੀ ਭਾਅ ਹੈ ਬਈ?
ਇਹ ਵੀਰੇ 35 ਦੇਣੀ ਆ, ਮੁੱਲ 40 ਕਰਾ ਲਓ, 45 ਕਰਾ ਲਓ।
ਜਮੋ ਜਾਇਜ਼ ਮੁੱਲ ਬਈ 35,000 ਰੁਪਇਆ।
ਤੋਕੜਾਂ ਦਾ ਭਾਅ ਬਾਈ, ਤੋਕੜੇ ਨਾਲ ਤੋਕੜ ਨਹੀਂ ਮਿਲਦੀ ਇੰਨੇ ਦੀ ਬਾਈ ਚੰਗੀ।
ਸਹੀ ਗੱਲ ਆ ਬਈ, 35,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ
ਸੂਈ ਸਵਾਈ ਆ, 10 ਲੀਟਰ ਵਾਲਾ ਬਾਈ ਕਹਿੰਦਾ ਹਾਜ਼ਰ ਹੈਗਾ।
ਹਾਂਜੀ,
ਚੰਗੀ ਆ ਬੜ, ਨਗ ਸੀਗੇ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ।
ਕੋਈ ਜਰਸੀ ਚੰਗਾ ਮੁੱਲ ਵਾਲਾ ਹੋਇਆ ਤਾਂ ਉਹੀ ਫੋਨ ਲਾਵੇ ਬਈ ਆਪਾਂ ਨੂੰ।
ਠੀਕ ਆ,
ਹਾਂਜੀ, ਠੰਡੀ ਠੰਡੀ ਬਹੁਤ ਆ ਬੱਚੀ ਹੈ।
ਧਾਰ ਧੂਰ ਮਾਰੀ ਆ ਬਾਈ ਨੇ, ਗੰਨੇ ਵਰਗੀ ਧਾਰ ਆ, ਕੱਦ ਵੱਡ ਮੈਂ ਕਹਿੰਦਾ ਕਿਆ।
ਹਾਂ, ਬਾਕੀ ਤੁਹਾਡੇ ਸਾਹਮਣੇ ਆ ਬਈ ਸਰੀਰ ਸਰੂਰ ਕਿੰਨਾ ਸੋਹਣਾ ਬੱਚੀ ਦਾ, ਕਹਿਣ ਦੀ ਕੋਈ ਲੋੜ ਹੀ ਨਹੀਂ ਬਈ ਯਾਰ। ਚੰਗਾ ਕੋਈ ਠਰਕੀ ਗਾਹਕ ਮਤਲਬ ਘਰੇ ਰੱਖਣ ਨੂੰ 30 ਕਿਲੋ ਦੁੱਧ ਨਾਰਮਲ ਸੇਵਾ ਨਾਲ ਕੱਢੂ, ਗਰਮੀ ਹੋਵੇ ਸਿਆਲ ਹੋਵੇ ਬਈ।
ਠੀਕ ਆ,
ਨਾ ਇਹਨੇ ਗਰਮੀ ਮੰਨਿਆ ਨਾ ਸਿਆਲ ਠੰਡ ਮੰਨਣੀ ਹੈ ਜੀ।
ਧੰਨਵਾਦ।
ਹਾਂਜੀ।